ਆਜੋ ਬਾਬਾ ਜੀ, ਆਜੋ ਆਜੋ।
ਓ ਭਗਤਾ, ਅਲਖ ਨਿਰੰਜਣ।
ਕੋਠੀ ਕਿੱਡੀ ਵੱਡੀ ਹੈ ਨਾ।
ਤੇਰੇ ਘਰੇ ਵੱਡੀ ਭੈੜੀ ਸ਼ੈ ਆ ਭਗਤਾ, ਤੇਰੇ ਘਰੇ ਚਰਨ ਪਾਲੇ, ਤੇਰੇ ਘਰੇ ਬਾਹਲੀ ਵੱਡੀ ਸ਼ੈ ਆ।
ਹਾਂ ਜੀ ਬਾਬਾ ਜੀ, ਤੁਸੀਂ ਦੇਖੋ ਜੀ, ਨਿਗਾਹ ਮਾਰੋ।
ਨਿਗਾਹ ਤਾਂ ਵੱਜ ਗਈ ਬਾਬਿਆਂ ਦੀ। ਅਲਖ ਨਿਰੰਜਨ।
ਹਾਏ, ਮੈਂ ਤੈਨੂੰ ਬੋਲਾ ਸਮਝਦੀ ਸੀ, ਇਹ ਤਾਂ ਬਾਬੇ ਲਈ ਹੁੰਦਾ, ਮਰਵਾਊਗਾ।
ਬੱਚਾ, ਬਾਹਲੀ ਭੈੜੀ ਸ਼ੈ ਆ ਤੇਰੇ ਘਰੇ।
ਬਾਬੇ ਨੂੰ ਇੱਥੇ ਖੜਾ ਕੇ ਰੱਖਾਂਗੇ, ਅੰਦਰ ਵੀ ਲੈ ਕੇ ਜਾਏਗਾ?
ਆਜੋ ਜੀ, ਆਜੋ, ਧੰਨਵਾਦ।
ਆਜੋ ਬਾਬਾ ਜੀ।
ਚੱਲ ਚੱਲਿਆ।
ਆਜੋ ਜੀ, ਧੰਨਵਾਦ।
ਅਲਖ ਨਿਰੰਜਨ।
ਆਜੋ ਬਾਬਾ ਜੀ, ਆਜੋ।
ਬੱਚਾ।
ਹਾਂਜੀ ਬਾਬਾ ਜੀ।
ਹੋ।
ਤੇਰਾ ਘਰ ਬਹੁਤ ਵਧੀਆ, ਬਹੁਤ ਸੋਹਣਾ ਘਰ ਆ।
ਧੰਨਵਾਦ।
ਕਿੱਥੇ ਬੈਠੋਗੇ ਬਾਬਾ ਜੀ?
ਉੱਥੇ ਬੈਠ ਜਾਓ।
ਹੋ ਨਿਰੰਜਨ। ਹਾਂ ਵੀ ਬੱਚਾ, ਹੁਣ ਦੱਸ ਖੁੱਲ੍ਹ ਕੇ ਗੱਲ।
ਆ ਜਿਹੜੀ ਪਾਣੀ ਲੈ ਕੇ, ਉਹੀ ਮੇਰੀ ਬਹੂ ਹੈ, ਆ ਲਈ ਜਾਂਦੇ ਪਾਣੀ।
ਅੱਛਾ, ਇਹ ਆ ਤੇਰੀ ਬਹੂ।
ਓਏ ਆ ਚੇਲਿਆ, ਕਿਉਂ ਡਰੀ ਜਾਣਾ ਤੂੰ?
ਬਹਿ ਜਾ।
ਬੈਠ ਤੇ।
ਪੈਰੀਂ ਪੈਣੀ ਬਾਬਾ ਜੀ।
ਜਿਉਂਦੀ ਰਹਿ।
ਬੱਚਾ, ਇੱਥੇ ਹੀ ਬੈਠ ਜੋ।
ਆ ਪਾਣੀ ਲੈ ਲਓ ਬਾਬਾ ਜੀ।
ਪਾਣੀ ਥੱਲੇ ਰੱਖ ਦੋ ਬੱਚਾ ਬਾਬਿਆਂ ਦਾ। ਤੂੰ ਬੱਚਾ ਮੇਰੇ ਸਾਹਮਣੇ ਆ ਕੇ ਬੈਠ।
ਇੱਧਰ ਆ ਚੇਲਿਆ, ਇੱਥੇ ਬੈਠ।
ਡਰ ਨਾ, ਬਾਬਿਆਂ ਕੋਲੇ ਆ ਕੇ ਨਹੀਂ ਡਰੀਦਾ ਹੁੰਦਾ।
ਇੱਥੇ ਬੈਠ ਤੂੰ, ਇੱਧਰ ਬੈਠ। ਬਾਬੇ ਹੈਗੇ ਨਾ ਨਾਲ।
ਡਰ ਨਾ ਬੱਚਾ।
ਕੀ ਹੋ ਗਿਆ?
ਬਾਬੇ ਆਏ ਨੇ।
ਇਹ ਕਾਹਦੇ ਵਾਸਤੇ ਆਏ?
ਇਹ ਤਾਂ ਆਪਣਾ ਭਲਾ ਕਰਨ ਆਏ ਨੇ।
ਕਿਉਂ, ਆਪਣੇ ਭਲੇ ਨੂੰ ਕੀ ਹੋਇਆ ਆਪਣੇ?
ਆਪਣੇ ਘਰੇ ਸੱਪ ਆਏ, ਕਹਿੰਦੇ ਕੱਢਣਗੇ ਹਾਂ ਬਾਬਾ ਜੀ।
ਤੁਹਾਡੇ ਘਰੇ ਭਾਈ ਛਾਇਆ, ਕਾਲਾ ਸਾਇਆ।
ਸਿਆਪਾ ਤੇਰੀ ਭੈਣ ਦਾ ਫੇਰਾ ਤੇਰੀ ਦਾ।
ਸਾਇਆ।
ਕੀ ਬਾਬਾ ਸਾਇਆ ਸਾਇਆ ਲਾਈ? ਸਾਡੇ ਘਰੇ ਕੁਛ ਨਹੀਂ ਹੈਗਾ। ਤੁਸੀਂ ਪਾਣੀ ਪੀਓ, ਜੇ ਰੋਟੀ ਪਾਣੀ ਛਕਣਾ ਛਕੋ ਤੇ ਨਹੀਂ ਜਾਓ।
ਬਾਬਾ ਜੀ ਨੂੰ ਐਂ ਨਹੀਂ ਬੋਲਣਾ, ਐਂ ਨਹੀਂ ਬੋਲਣਾ ਬਾਬਾ ਜੀ ਨੂੰ, ਪਿਆਰ ਨਾਲ।
ਬੱਚਾ, ਪੁੱਠਾ ਪੰਗਾ ਨਹੀਂ ਲੈਣਾ ਬਾਬਿਆਂ ਨਾਲ।
ਉਹ ਚੇਲਿਆ, ਕਿਉਂ ਟੈਨਸ਼ਨ ਲੈਣਾ ਤੂੰ? ਬਾਬਾ ਸਭ ਭੂਤ ਪਾਤ ਪਰਾਂ ਕੱਢ ਦੇਣਗੇ, ਕਿਉਂ ਟੈਨਸ਼ਨ ਲੈਣਾ?
ਕੀ ਚੁੱਪ?
ਮੈਂ ਤੈਨੂੰ ਕਿਹਾ ਸੀ, ਭੂਤ ਹੁੰਦੀ ਹੈ।
ਉਹ ਚੇਲਿਆ, ਕਿਉਂ ਟੈਨਸ਼ਨ ਲੈਣਾ?
ਕਿਹੜੀ ਭੂਤ?
ਸਭ ਕਰ ਦਾਂਗੇ।
ਨਾ।
ਹੈਂ?
ਧੰਨਵਾਦ ਬਾਬਾ, ਧੰਨਵਾਦ।
ਆ ਗੱਲ ਸੁਣ ਮੇਰੀ, ਇੱਕ ਤਾਂ ਗਲਾਸ ਲੈ ਜਾਓ।
ਜੀ।
ਇੱਕ ਨਾ ਉੱਥੇ ਆਪਣੀ ਮੈਸਾਂ ਨੀ, ਉਹ ਜਿਹੜੀ ਮੀਣੀ ਜੀ ਆ, ਉਹ ਸੰਗਲ ਫਸਾ ਲੈਣੀ ਸਿੰਗ ਚ ਜਦੀ।
ਹਾਂ। ਹਾਂ।
ਬੱਚਾ, ਡਰੀਂ ਨਾ, ਬਾਬੇ ਤੇਰਾ ਹੱਲ ਕਰਕੇ ਜਾਣਗੇ।
ਬਾਬੇ ਆ ਗਏ। ਕਰਦੇ ਬਾਬੇ।
ਬੇਫਿਕਰ ਰਹੇ।
ਜਾ।
ਬੇਫਿਕਰ ਰਹੋ।
ਜਿੰਨੇ ਚਿਰ ਮੈਂ ਕਹਿੰਦੀ ਅੰਦਰ ਨਾ ਆਈਂ।
ਜਿਉਂਦੇ ਰਹੋ।
ਬਾਬਾ।
ਹਾਂ ਬੱਚਾ, ਹੁਣ ਬੋਲੋ।
ਕੀ ਬੋਲਣਾ? ਤੂੰ ਇੱਥੇ ਕੀ ਕਰਨਾ?
ਬਾਬੇ ਚੱਲ ਕੇ ਆਈ ਜਾਂਦੇ ਆ, ਬਾਬਿਆਂ ਨੂੰ ਪਤਾ ਹੁੰਦਾ ਸਾਰਾ ਕੁਝ।
ਗੱਲ ਸੁਣੋ ਮੇਰੀ, ਇਹ ਤਾਂ ਕਮਲਿਆਂ ਦਾ ਟੋਲਾ ਹੈ ਕੁੱਤੇ ਦਾ, ਸਾਰੇ ਕਮਲੇ ਨੇ ਹੈ। ਪੈਸਾ ਕੋਠੀ ਸਭ ਕੁਝ ਬਹੁਤ ਹੈ ਇਹਨਾਂ ਕੋਲ। ਤੂੰ ਐਂ ਕਰ, ਹਾਂ ਮੈਨੂੰ ਵੀ ਖਾ ਲਾਂ ਦੇ, ਵਿੱਚੋਂ ਹੀ ਤੂੰ ਖਾ ਲਈ ਬਾਬਾ।
ਮੇਰੀ ਗੱਲ ਸੁਣ ਬੱਚਾ, ਬਾਬਿਆਂ ਦਾ ਨੰਬਰ ਨੋਟ ਕਰੋ। ਮੇਰਾ WhatsApp, Insta, Facebook, ਇੱਥੋਂ ਤੱਕ YouTube channel ਵੀ ਆ ਬਾਬਿਆਂ ਦਾ।
ਜਾਂਦਾ ਹੋਇਆ ਨਾ ਉਹ ਸਾਡੇ ਕੋਲੇ ਤੇ ਲਿਖ ਜੀ, ਮੈਂ ਆਪੇ ਲਾ ਲੂੰਗੀ।
ਮੇਰੇ ਚੇਲੇ ਨੂੰ ਸਮਝਾ ਦਿਓ।
ਆਹੋ।
ਤੁਹਾਡਾ ਭਲਾ ਹੋ ਜਾਊਗਾ।
ਮੇਰੀ ਗੱਲ ਸੁਣ, ਹੁਣ ਬਾਹਰੇ ਜਾ ਕੇ ਤੂੰ ਐਂ ਕਹਿਣਾ ਵੀ ਠੀਕ ਠਾਕ ਆ, ਕੁਛ ਨਹੀਂ ਹੋਇਆ, ਠੀਕ ਆ? ਮਸਾਂ ਲੋਟ ਆਏ ਨੇ ਕਮਲੇ, ਆ ਕੇ ਵਿੱਚ ਤੂੰ ਟੰਗ ਟੰਗ ਡਾਲੀ ਆਪਦੀ।
ਠੀਕ ਆ ਬੱਚਾ।
ਜਾ ਤੁਰ।
ਪਰ ਭੁੱਲ ਨਾ ਜਾਇਓ ਬਾਬਿਆਂ ਨੂੰ।
ਨਹੀਂ ਭੁੱਲਦੀ ਬਾਬਾ।
ਚੱਲ ਵੀ ਬੇਟਾ।
ਚਲੋ ਬਾਬਾ।
ਮਾਰ ਕੁਟੀਏ ਵੱਲ ਗੇੜਾ ਕਰਾਂ ਫਿਰ।
ਚਲੋ ਬਾਬਾ ਜੀ, ਚੱਲੀਏ।
ਚਲੋ ਵੀ।
ਚੰਗਾ ਭਾਈ, ਚਲੀਏ।
ਚੰਗਾ ਬਾਬਾ, ਜੈ।
ਚਲੋ, ਜਿਉਂਦੇ ਰਹੋ, ਜਿਉਂਦੇ ਰਹੋ।
ਨੰਬਰ ਕੌਲੇ ਤੇ।
ਚਲੇ।
ਹਾਂ, ਠੀਕ ਆ ਬਾਬਾ।
ਚੰਗਾ।
ਚੰਗਾ, ਓਕੇ ਬਾਬਾ, ਜਾਓ।
ਹਲੋ ਰੰਜਾ, ਹਲੋ ਰੰਜਾ।
ਹਾਂ ਵੀ ਚੇਲਿਆ, ਸੰਤਾਂ ਨੇ ਥੌਲਾ ਪਾਤਾ, ਹੁਣ ਕੋਈ ਟੈਨਸ਼ਨ ਨਹੀਂ, ਸਾਰਾ ਕੁਝ ਭੂਤ ਪ੍ਰੇਤ ਸਾਰਾ ਕੁਝ ਨਿਕਲ ਗਿਆ, ਠੀਕ ਆ?
ਹਾਂਜੀ ਬਾਬਾ ਜੀ। ਹਾਂਜੀ ਹਾਂਜੀ, ਹੋ ਗਿਆ ਜੀ ਹੱਲ? ਬਸ ਠੀਕ ਹੈ ਜੀ। ਧੰਨਵਾਦ ਬਾਬਾ, ਧੰਨਵਾਦ।
ਹਾਂ, ਹੁਣ ਅਸੀਂ ਚੱਲੇ, ਠੀਕ ਆ?
ਫਿਕਰ ਨਾ ਕਰੀ ਬੱਚਾ, ਫਿਕਰ ਨਾ ਕਰਿਓ।
ਓਕੇ।
ਹਾਂ ਬਾਬਾ, ਹੁਣ ਤਾਂ ਨਹੀਂ ਭੂਤ?
ਮਹਾ ਬਾਬੇ ਨੇ ਥੌਲਾ ਇਹੋ ਜਿਹਾ ਪਾਇਆ, ਹੁਣ ਭੂਤ ਬਾਤ ਕੋਈ ਨਹੀਂ ਆਉਂਦਾ, ਠੀਕ ਆ? ਹਾਂ।
ਗੱਲ ਸੁਣ ਬੱਚਾ, ਇਹਦੇ ਲਵੇ ਨਹੀਂ ਲੱਗਣਾ ਤੇ ਹਜੇ।
ਹਾਂ ਬਾਬਾ। ਨਾ ਨਾ, ਮੈਂ ਤਾਂ ਆਉਂਦੇ ਨਹੀਂ ਕੋਲੇ, ਮੈਂ
ਬਸ
ਕਿਤੋਂ
ਕੋਠੀ 'ਚ ਹੀ ਵੜਦਾ ਮੈਂ।
ਤੂੰ ਬਾਹਰ ਹੀ ਰਹਿਣਾ ਤੂੰ।
ਦੂਰ
ਮੈਂ ਬਾਹਰ ਰਹੂੰ, ਮੈਂ ਕੋਠੀ 'ਚ ਵੜਦਾ ਹੀ ਨਹੀਂ ਬਾਬਾ।
ਵਾਹ, ਹਾਂ
ਮੈਂ ਤਾਂ ਪਿੰਡ 'ਚ ਜਾਊਂ, ਪਿੰਡ 'ਚ ਮੈਂ ਸੱਥ 'ਚ ਜਾ ਕੇ ਬਹਿ ਜਾ ਕਰੂੰ, ਤੜਕੇ ਰੋਟੀ ਖਾ ਲਿਆ ਕਰੂੰ।
ਦੂਰ ਦੂਰ ਰਹਿਣਾ ਤੋਂ ਦੂਰ। ਹਲੋ ਰਾਜਾ,
ਠੀਕ ਆ ਚੱਲਿਆ, ਚੱਲੇ ਸੰਤ।
ਧੰਨਵਾਦ ਬਾਬਾ।
ਹਲੋ ਰਾਜਾ।
ਲੈ ਬਾਬਿਆਂ ਨੇ ਹੱਲ ਕਰਤਾ, ਭੂਤ ਕੱਢਤੀ। ਹੁਣ ਚੱਲ ਕੇ ਦੁੱਧ 'ਚ ਪੱਤੀ ਪੀਂਦੇ ਆ ਤੂੰ। ਮੈਨੂੰ ਆ ਦੁੱਧ 'ਚ ਪੱਤੀ ਪਾ ਦੇ।
ਪਾ ਦੇਣੀ ਹੈ।
ਹਾਂ ਪਾ ਦੇ ਫਿਰ, ਮੈਂ ਪੀਣਾ ਦੁੱਧ ਹੁਣ।
ਚੱਲ ਪਹਿਲਾਂ ਬੈਠੀ
ਮੈਂ ਬੈਠਣਾ ਨਹੀਂ।
ਅੰਦਰ ਆਇਆ ਬੈਠੀ।
ਨਹੀਂ ਨਹੀਂ, ਮੈਨੂੰ ਦੁੱਧ 'ਚ ਪੱਤੀ ਪਾ ਦੇ, ਮੈਂ ਉੱਥੇ ਬਹਿ ਜਾਣਾ।
ਲੱਗਿਆ।
ਬਾਬਾ ਟਿੱਬੀ ਦਾਸ ਕੀ ਜੈ ਹੋ, ਜੈ ਹੋ।
ਕੋਈ ਨਾ, ਆ ਚੱਲੀ ਬੈਠੀ, ਆ ਜਾ।
ਨਹੀਂ ਨਹੀਂ, ਮੈਂ ਨਹੀਂ,
ਕਿਉਂ?
ਦੂਰ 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 ਦੂਰ।
ਤੂੰ ਮੈਨੂੰ ਵਿਆਹ ਕੇ ਲੈ ਕੇ ਕੱਢ ਕੇ ਲੈ ਦੂਰ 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 ਕਰੀ ਜਾਂਦਾ।
ਨਹੀਂ, ਉਹ ਬਾਬੇ ਨੇ ਕਿਹਾ, ਕਹਿੰਦਾ ਵੀ 21 ਦਿਨਾਂ ਦੀ ਦੂਰ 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 ਦੂਰ।
ਦੁੱਧ 'ਚ ਪੱਤੀ ਆ, ਦੁੱਧ 'ਚ ਪੱਤੀ ਪਾ ਦੇ। ਧੰਨ ਹੈ ਬਾਬਾ, ਧੰਨ ਹੈ।
ਬਾਬਾ ਜੀ। ਨਾਲੇ ਤਾਂ ਆਪਣੀ ਆਹ ਗੁਫਾ ਦਾ ਕਿਸੇ ਨੂੰ ਨਹੀਂ ਪਤਾ।
ਹਾਂ। ਜੀ। ਓਏ, ਇਹ ਗੁਫਾ ਨਹੀਂ ਆਪਾਂ ਕਿਸੇ ਨੂੰ ਦੱਸਣੀ।
ਹਾਂ, ਦੂਜੀ ਗੱਲ ਉਹ ਮਤਲਬ ਸਾਮੀ ਵੀ ਮੋਟੀ ਆ।
ਹਾਂ।
ਆਪਣੀ ਕਹਾਣੀ ਹਿਸਾਬ ਸਿਰ ਆ ਗਈ ਉਹ।
ਬਸ ਨੰਬਰ ਨੋਟ ਕਰ ਲਿਆ ਸੀ ਨਾ ਤੈਂ?
ਨੰਬਰ ਨੋਟ ਕਰਿਆ ਬਾਬਾ ਮੈਂ, ਉਹ ਤੈਨੂੰ ਫੋਨ ਕਰੂਗੀ।
ਬਸ ਠੀਕ ਆ।
ਬਸ ਤੂੰ ਐ ਮੰਨ ਵੀ ਤੂੰ ਮਿੱਠੀਆਂ ਗੋਲੀਆਂ ਦੇ ਕੇ ਉਹਨੂੰ ਆਪਣੇ ਉਹਦੇ ਵਿੱਚੋਂ ਕਰ ਬਸ, ਠੀਕ ਆ? ਸਾਮੀ ਬਹੁਤ ਮੋਟੀ ਆ ਉਹ ਬਹੁਤ।
ਠੀਕ। ਉਹ ਤੂੰ ਨੰਬਰ ਰੱਖਿਆ ਸੀ ਉੱਥੇ?
ਉਹ ਬਾਬਾ, ਮੈਂ ਨੰਬਰ ਰੱਖ ਕੇ ਆਇਆ।
ਉਹ ਇੰਨਾ ਟਾਈਮ ਤਾਂ ਕਦੇ ਉਹ ਹੀ ਨਹੀਂ ਲੱਗਿਆ ਪਹਿਲਾਂ ਵੀ।
ਉਹ ਬਾਬਾ, ਤੂੰ ਟੈਨਸ਼ਨ ਨਾ ਲੈ, ਘਬਰਾ ਨਾ, ਤੈਨੂੰ ਫੋਨ ਕਰੂਗੀ ਉਹ।
ਤੂੰ
ਬਾਬਾ, ਆ ਨਵੇਂ ਨੰਬਰ ਤੋਂ ਫੋਨ ਆਇਆ।
ਚੱਕ, ਦੇਖਣਾ ਕੌਣ ਆ ਭਗਤਾ ਫਿਰ।
ਹੈਲੋ ਬਾਬਾ, ਉਹਦਾ ਫੋਨ।
ਕਰਾ ਚ ਬਾਬੇ ਨਾਲ ਗੱਲ।
ਕਰੇਗਾ।
ਹੈਲੋ, ਹਾਂ ਚੇਲੀਏ। ਅੱਛਾ, ਬਾਬੇ ਦਾ ਵਧੀਆ ਹੀ ਨੇ ਭਾਈ। ਅੱਛਾ, ਕੋਈ ਨਾ, ਫਿਰ ਕਰਦੇ ਆ ਆਪਾਂ ਹੱਲ। ਹੱਲ ਕਰਨ ਵਾਸਤੇ ਤਾਂ ਆਪਾਂ ਆਏ ਹੀ ਸੀਗੇ। ਤੂੰ ਫਿਕਰ ਨਾ ਕਰ, ਤੇਰਾ ਬਾ ਸੰਤਾਂ ਨਾਲ ਪਿਆ, ਤੂੰ ਫਿਕਰ ਨਾ ਕਰ। ਬਾਹ ਜਿਹੜੀਆਂ ਗੱਲਾਂ ਮੈਂ ਤੈਨੂੰ ਦੱਸੂ ਤੇ ਦੱਸ ਕੇ ਗਿਆ ਸੀਗਾ, ਧਿਆਨ 'ਚ ਰੱਖੀ, ਠੀਕ ਆ? ਜਿਵੇਂ ਤੂੰ ਕਹੇਂਗੀ ਆਪਾਂ ਉਵੇਂ ਕਰ ਲਾਂਗੇ, ਜਿਵੇਂ ਮੈਂ ਕਹੂੰਗਾ ਤੂੰ ਵੀ ਉਵੇਂ ਕਰ ਲਈ। ਨਾਲੇ ਤਾਂ ਤੂੰ ਤਰ ਜੇਂਗੀ, ਨਾਲੇ ਮੈਂ ਤਰ ਜੂ। ਠੀਕ ਆ, ਠੀਕ ਆ, ਕੋਈ ਨਾ ਫਿਰ। ਓਏ, ਉਹ ਨਹੀਂ ਆਉਂਦਾ ਘਰੇ, ਉਹਨੂੰ ਤਾਂ ਮੈਂ ਤੇਥੋਂ ਦੂਰ ਭਜਾਤਾ ਸੀ। ਠੀਕ ਆ, ਕੋਈ ਨਾ, ਫਿਰ ਸਾਰਾ ਬੰਦੋਬਸਤ ਕਰਕੇ ਬਾਬਿਆਂ ਨੂੰ ਫੋਨ ਕਰਦੀ, ਬਾਬੇ ਪਹੁੰਚ ਜਾਣਗੇ ਟਾਈਮ ਤੇ। ਠੀਕ ਆ। ਲੈ ਵੀ ਚੇਲਿਆ।
ਹਾਂ ਬਾਬਾ, ਬਣ ਗਈ ਕਹਾਣੀ, ਆ ਗਈ ਸਾਹਿਬ ਸਿਰ।
ਇਹ ਤਾਂ ਆਪਾਂ ਪੱਕੇ ਪੈਂਚਰ ਲਾਤਾ ਇਹਦੇ ਤਾਂ।
ਵਾਹ, ਠੀਕ ਆ ਬਾਬਾ।
ਹਲੋ।
ਨਹੀਂ ਕਰਦਾ, ਪਤਾ ਨਹੀਂ ਕੀ ਕਰ ਗਿਆ ਬਾਬਾ, ਕੀ ਸੀ ਇਹ ਜਿਹਾ ਬਾਬੇ ਚ, ਮੇਰਾ ਤਾਂ ਜੀ ਨਹੀਂ। ਫੋਨ ਲਾਉਣੀ ਆ। ਹੈਲੋ, ਹਾਂ ਬਾਬਾ ਜੀ, ਸਤਿ ਸ੍ਰੀ ਅਕਾਲ ਬਾਬਾ ਜੀ। ਬਾਬਾ ਜੀ, ਕੀ ਕਰਤਾ ਮੈਨੂੰ? ਨਾ ਮੇਰਾ ਰੋਟੀ ਖਾਣ ਨੂੰ ਜੀ ਕਰਦਾ, ਨਾ ਮੇਰਾ ਨਹਾਉਣ ਨੂੰ ਜੀ ਕਰਦਾ, ਨਾ ਖਾਣ ਨੂੰ, ਨਾ ਪਹਿਨਣ ਨੂੰ। ਬਾਬਾ ਜੀ, ਮੇਰਾ ਤਾਂ ਸੱਚੀ ਦਿਲ ਨਹੀਂ ਲੱਗਦਾ ਇੱਥੇ। ਤੂੰ ਐਂ ਕਰ ਬਾਬਾ ਜੀ, ਤੁਸੀਂ ਨਾ ਮੈਨੂੰ ਆਪਣੇ ਡੇਰੇ ਤੇ ਹੀ ਰੱਖ ਲਓ, ਲੈ ਜਾਓ ਬਾਬਾ ਜੀ, ਸੇਵਾ ਸਾਰੀ ਉਮਰ ਤੇਰੇ ਪੈਰ ਘੁੱਟੂੰਗੀ। ਬਾਬਾ ਜੀ, ਗੱਲ ਸੁਣ ਮੇਰੀ, ਆ ਬੁੱਝੜ ਦੇ ਲੜ ਲਾਤਾ ਮੇਰੀ ਮਾਂ ਨੇ ਮੈਨੂੰ। ਕੀ ਆ ਇਹ ਬੰਦਾ ਨਾ ਬੰਦੇ ਦਾ ਨਾਂ ਆ, ਮੇਰੇ ਤਾਂ ਕੋਲ ਵੀ ਨਹੀਂ। ਬਾਬਾ ਜੀ, ਹੁਣ ਠੀਕ ਆ ਬਾਬਾ ਜੀ, ਫਿਰ ਐਂ ਕਰ, ਆ ਜਾਓ ਤੁਸੀਂ, ਜਿਹੜਾ ਸਮਾਨ ਰਹਿੰਦਾ ਉਹ ਵੀ ਬੈਗ 'ਚ ਪਾਉਣੀ ਆ ਮੈਂ। ਬਸ ਆ ਜਾਓ ਕਰਾਂ, ਆ ਜਾਓ, ਆ ਜਾਓ, ਸੁੱਖ ਰਹਿ।
ਲੈ ਬਾਬਾ।
ਲੈ ਵੀ ਚੇਲਿਆ, ਮੋਟਰਸਾਈਕਲ ਸਾਈਡ ਤੇ ਲਾ ਲਈ, ਬਸ ਲੈ ਕੇ ਉਹਨੂੰ ਨਿਕਲਦੇ ਬਣਾਂਗੇ ਆਪਾਂ।
ਕੀ ਲਗਾ?
ਲਾ ਦੇ, ਲਾ ਦੇ, ਲਾ ਦੇ, ਇੱਥੇ ਹੀ ਲਾ ਦੇ, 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 ਬਸ ਇੱਥੇ ਲਾ ਦੇ ਤੇਰਾ। ਆਹ।
ਇੱਕ ਮਿੰਟ, ਕਾਉਣਾ ਹੋਵੇ ਤੇ ਦੇਖਦਾ ਇੱਕ ਮਿੰਟ।
ਆਹ ਕਮਲੇ ਦਾ ਤਾਂ ਹੱਲ ਕਰਤਾ ਸੀ ਆਪਾਂ।
ਆਇਆ ਬਾਬਾ।
ਆਇਆ।
ਧੰਨ ਹੈ ਬਾਬਾ, ਧੰਨ ਹੈ ਬਾਬਾ ਜੀ। ਇੱਧਰ ਕਿਵੇਂ ਅੱਜ?
ਚੇਲਿਆ, ਉਸ ਤਾਂ ਗਾਂ ਫੇਰੀ ਪਾਉਣ ਗਏ ਜੀ ਸੀਗਾ, ਚੱਲ ਮਾੜਾ ਮੋਟਾ ਚੇਲੇ ਦਾ ਹਾਲ ਚਾਲ ਪੁੱਛ ਆਈਏ।
ਬਾਬਾ ਜੀ, ਕੇਸ ਆਪਣਾ ਲੋਟ ਆ।
ਠੀਕ ਆ।
ਉਹ ਕੋਈ ਨਾ, ਸਾਨੂੰ ਪਤਾ ਸਾਰਾ ਕੁਝ ਠੀਕ ਆ। ਅਸੀਂ ਫੇਰ ਵੀ
ਬਾਬੇ ਨੇ ਸਾਰਾ ਕੁਝ ਸੈੱਟ ਕਰਤਾ ਸੀ।
ਕਰਤਾ ਸੀ।
ਚੇਲਿਆ।
ਉਹ ਸੁਣਦੇ ਆ ਜੀ।
ਅਸੀਂ ਫੇਰ ਵੀ ਦੇਖਣਾ ਸੀ।
ਉਹ ਬਾਬੇ ਆਏ ਨੇ ਬਾਬੇ। ਧੰਨ ਹੈ ਬਾਬਾ, ਧੰਨ।
ਉਹ ਠੀਕ ਆ, ਵਧੀਆ।
ਹੋਰ ਚੇਲਿਆ, ਠੀਕ ਆ ਹੁਣ ਇਹ? ਹੁਣ ਤਾਂ ਨਹੀਂ ਭੂਤ ਬਾਤ ਆਉਂਦੀ?
ਮੈਂ ਕਹਿੰਦਾ ਬਾਬਾ ਅੱਠੋ ਅੱਠ ਮਾਰਦੇ ਆ ਨਾ, ਕੋਈ ਭੂਤ ਨਹੀਂ ਹੁਣ।
ਠੀਕ ਹੈ।
ਨਾਲੇ ਬਾਬਾ ਮੈਂ ਹੁਣ ਨੇੜੇ ਵੀ ਨਹੀਂ ਲੱਗਦਾ।
ਬਸ ਨੇੜੇ ਨਾ ਲੱਗੀ, ਤੈਨੂੰ ਮੈਂ ਕਿਹਾ ਸੀ।
ਹਾਂ ਹਾਂ ਬਾਬਾ, ਧੰਨ ਬਾਬਾ।
ਨਾਲੇ ਚੇਲਿਆ ਗੱਲ ਸੁਣ।
ਸਤਿ ਸ੍ਰੀ ਅਕਾਲ।
ਬਾਬੇ ਨੇ ਪੱਕੇ ਵੈਂਚਰ ਲਾਏ ਉਹਨੇ।
ਬਸ ਠੀਕ ਆ, ਠੀਕ ਆ, ਕੋਈ ਗੱਲ ਨਹੀਂ ਬਾਬਾ।
ਹਾਂ, ਠੀਕ ਆ।
ਹਾਂ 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 ਹਾਂ
ਆ ਗੱਲ ਸੁਣ ਮੇਰੀ, ਬਾਬਾ ਜੀ ਆਏ ਨੇ। ਆ ਮੈਨੂੰ ਤਾਂ ਪਤਾ ਹੀ ਨਹੀਂ ਸੀ। ਆ ਮੈਨੂੰ ਤਾਂ ਆਪਣੇ ਬਾਪੂ ਜੀ ਨੇ ਦੱਸਿਆ, ਕਹਿੰਦਾ ਇਹਨਾਂ ਦੇ ਭਾਈ ਆਪਣੇ ਪੁਰਖਿਆਂ ਤੋਂ ਹੀ ਸੇਵਾ ਕਰਦੇ ਆਉਂਦੇ ਨੇ, ਤੇ ਇਹਦਾ ਪੁਰਾਣੇ ਬਾਬਾ ਜੀ ਨੇ ਕਹਿੰਦੇ ਆਪਣੇ।
ਹਾਂ ਹਾਂ। ਠੀਕ ਆ, ਠੀਕ ਆ। ਹਾਂ
ਐਂ ਕਰ, ਦੁਕਾਨ ਤੋਂ ਨਾ ਬਿਸਕੁਟ, ਭੁਜੀਆ, ਸਾਰਾ ਸਮਾਨ ਫੜ ਕੇ ਲੈ ਕੇ ਆਈ।
ਹਾਂ ਹਾਂ। ਮੈਂ ਹੁਣੀ ਲਿਆਉਣਾ, ਹੁਣੀ ਜਾਣਾ।
ਧਿਆਨ ਨਾਲ।
ਛੇਤੀ ਆ ਜੀ ਫਿਰ, ਬਾਬੇ ਨੇ ਗਾਹਾਂ ਜਾਣਾ ਦੂਰ।
ਹਾਂ, ਠੰਡਾ ਤੱਤਾ ਸਾਰਾ ਲਈ।
ਹਾਂ ਹਾਂ ਹਾਂ।
ਹਾਂ, ਕਿਤੇ ਆਏ ਨਾ ਹੋਵੇ।
ਬਾਬਾ ਮੈਨੂੰ ਟਾਈਮ ਲੱਗੂ।
ਪਰ ਟਾਈਮ ਲਾਈ, ਹੌਲੀ
ਕੋਈ ਨਾ।
ਬਸ ਠੀਕ।
ਹੌਲੀ ਆ ਜੀ ਜੇ।
ਧੰਨ ਹੈ ਬਾਬਾ, ਜੈ ਹੋ ਬਾਬਿਆਂ ਦੀ, ਜੈ ਹੋ ਬਾਬਿਆਂ ਦੀ।
ਚੱਲ ਜਾ ਚੇਲਿਆ, ਛੇਤੀ ਜਾ।
ਇਹਦਾ ਤਾਂ ਹੱਲ ਕਰਤਾ ਮੈਂ।
ਜੀ।
ਲੈ ਜੀ ਤੈ ਬਾਬਾ, ਖੇਟ ਮੈਂ ਚੱਕਦਾ ਚਲੀਏ, ਸੋਨਾ ਸੋਨਾ ਕੁਝ
ਜੀ।
ਪੈਸਾ ਟਕਾ ਸੋਨਾ ਪੱਕਾ ਸਾਰਾ ਕੁਝ ਚੱਕ ਲਿਆ, ਗਹਿਣਾ ਗੱਟਾ।
ਬਾਬਾ ਛੇਤੀ ਹੋ, ਕਿਤੇ ਕਮਲਾ ਫੇਰ ਨਹੀਂ ਦੇ।
ਬਸ ਠੀਕ ਆ, ਜੇ ਚੱਕ ਲਿਆ ਤਾਂ ਵਿੱਚ ਪਿਆ ਰਹਿੰਦੇ।
ਵਾਹ ਆ, ਠੀਕ ਆ, ਠੀਕ ਆ, ਠੀਕ ਆ।
ਵਿੱਚ ਰੱਖ ਦੇ ਇਹਨੂੰ ਵਿੱਚ।
ਛੇਤੀ ਛੇਤੀ ਕਰ।
ਤੂੰ ਬੈਗ ਚੱਕ, ਮੈਂ ਇਹਨੂੰ ਲੈ ਕੇ ਆਉਂ, ਤੂੰ ਬੈਗ ਲੈ ਕੇ।
ਇਹਦਾ ਤੂੰ ਹੱਥ ਫੜ, ਮੈਂ ਚੱਲਾ ਲੈ।
ਹਾਂ ਚੇਲੀ, ਹੁਣ ਤੂੰ ਮੇਰੀ ਚੇਲੀ ਨਹੀਂ ਰਹੀ, ਬਸ ਹੁਣ ਤੂੰ ਆਪਣੀ ਪੱਕੀ ਚੇਲੀ ਬਣ ਗਈ।
ਲੈ ਮੇਰੀ ਬੁੱਗੇ ਨੇ ਕਿਹਾ ਸੀ ਵੀ ਮਿਠਾਈ ਲੈ ਕੇ ਆਈ, ਮੈਂ ਤਾਂ ਲੈ ਕੇ ਆਇਆ। ਗੱਲ ਕਰ ਭੈਣ ਦਾ ਨਾ, ਮੈਂ ਤਾਂ ਇੱਕ ਮਿੱਤ ਜੀ ਲਾਉਣ ਲੱਗਾ, ਮੈਂ ਤਾਂ ਲੇਟ ਹੋ ਗਿਆ, ਕਿਤੇ ਗੁੱਸੇ ਤਾਂ ਨਹੀਂ ਹੋ ਗਏ? ਚੱਲ ਦੇਖਦੇ ਹਾਂ, ਬਾਬੇ ਨੇ ਲੋੜ ਤਾਂ ਕਰਤੀ। ਉਹ ਬੱਲੇ ਬਾਬਾ ਤੇਰੇ ਤੁਰਦੇ ਤੋੜ ਸ਼ਕੀਨਾਂ ਦੀ।